ਚੰਗੀ ਹੈਗੀ, ਸਾਫ ਸੁਥਰੀ ਆ, ਬਾਕੀ ਘਰ ਰੱਖਣ ਲਈ ਬਹੁਤ ਵਧੀਆ ਹੈਗੀ, ਕਿਉਂਕਿ ਕ੍ਰਾਸ ਦੇ ਕਾਰਨ ਇਹਦੀ ਫੈਟ ਵੀ ਵਧੀਆ ਰਹੂਗੀ। ਜਿਹਨੂੰ ਦੁੱਧ ਪੀਣ ਨੂੰ ਲੈਣੀ ਆ, ਉਹਦੇ ਲਈ ਵੀ ਠੀਕ ਵਧੀਆ ਰਹੂਗੀ ਪੂਰੀ ਇਹ। ਤੇ ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸਲਾਬਤਪੁਰਾ, ਤਹਿਸੀਲ ਪੈ ਜਾਂਦੀ ਹੈ ਰਾਮਪੁਰਾ ਫੂਲ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ। ਸਾਹਮਣੇ ਜਿਹੜੀ ਤੁਸੀਂ ਜਰਸੀ ਗਾਂ ਦੇਖ ਰਹੇ ਹੋ, ਤੀਜਾ ਸੂਆ ਸੂਈ ਆ ਤੇ ਬਿਲਕੁਲ ਇਹ ਤਾਜ਼ੀ ਸੂਈ ਹੈਗੀ ਤੇ ਬੱਚਾ ਨਾਲ ਵੱਛੀ ਹੈ, ਚੰਗੇ ਸੀਮਨ ਦੀ ਵੱਛੀ ਆ, ਦੇਖ ਸਕਦੇ ਹੋ ਤੁਸੀਂ।
ਟਰੋਏ ਦਾ, ਟਰੋਏ ਦਾ।
ਟਰੋਏ ਦਾ ਸੀਮਨ ਲੱਗਿਆ ਵਾ ਸੀਗਾ ਤੇ ਟਰੋਏ ਸੀਮਨ ਦੀ ਇਹ ਵੱਛੀ ਹੈਗੀ। ਬਾਕੀ ਵੱਛੀ ਬਹੁਤ ਸੋਹਣੀ ਆਈ ਹੈਗੀ, ਦੇਖ ਸਕਦੇ ਹੋ ਤੁਸੀਂ, ਨਾੜੂਆ ਨਾਲ ਆ। ਤੇ ਬਾਕੀ ਵਾਧੇ ਵਾਲੀ ਗੱਲ ਆ, ਕਿਉਂਕਿ ਵੱਛੀ ਆ ਨਾਲ ਤੇ ਹੈ ਵੀ ਚੰਗੇ ਸੀਮਨ ਦੀ ਹੈਗੀ ਤੇ ਦੋ ਨਗ ਹੋ ਜਾਣੇ ਇੱਕ ਤਰ੍ਹਾਂ ਦੇ। ਦੇਖ ਸਕਦੇ ਹੋ ਤੁਸੀਂ, ਵੱਛੀ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਹੈਗੀ ਤੇ ਬਾਕੀ ਲੰਬਾਈ ਵੀ ਬਹੁਤ ਆ ਲੱਤਾਂ ਦੀ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਜ਼ਿਆਦਾ ਚੰਗੀ ਵੱਛੀ ਆਈ ਹੈਗੀ। ਤੇ ਬਾਕੀ ਕ੍ਰਾਸ HF ਦੇ ਨਾਲ ਕ੍ਰਾਸ ਆ, ਜਰਸੀ ਦੇ ਵਿੱਚ ਪੈਂਦੀ ਆ ਇਹ ਗਾਂ। ਬਾਡੀ ਬਣਤਰ ਦੀ ਬਹੁਤ ਚੰਗੀ ਆ, ਦੇਖ ਸਕਦੇ ਹੋ ਤੁਸੀਂ। ਵੇਲ ਵੀ ਚੰਗੀ ਆ ਤੇ ਕੱਦ ਵੀ ਵਧੀਆ ਹੈਗਾ। ਫੇਸ ਦੀ ਕੁਆਲਿਟੀ ਬਹੁਤ ਸੋਹਣੀ ਹੈਗੀ ਤੇ ਸੰਭੀ ਪਲੀ ਵੀ ਚੰਗੀ ਆ। ਥੋੜੀ ਜੀ ਤਾਜ਼ੀ ਸੂਈ ਕਰਕੇ ਕੇਰਾਂ ਪਸ਼ੂ ਥੋੜਾ ਜਿਹਾ ਫਿੱਕਾ ਪੈਂਦਾ ਹੈਗਾ ਤੇ ਚੰਗੀ ਆ ਬਾਡੀ ਬਣਤਰ ਦੀ। ਤੇ ਬਾਕੀ ਤੁਸੀਂ ਅਡਰ ਦੇਖ ਸਕਦੇ ਹੋ, ਮੂਹਰ ਨੂੰ ਬਹੁਤ ਹੈਗਾ, ਫੁੱਟ ਦੇ ਲਗਭਗ ਅੱਗੇ ਨੂੰ ਹੈਗਾ। ਤੇ ਬਾਕੀ ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ, ਥੋੜੀ ਜਿਹੀ ਭਾਲ ਆ ਗਈ ਤਾਜ਼ੀ ਸੂਈ ਕਰਕੇ ਤੇ ਸਪੇਸ ਵੀ ਬਹੁਤ ਆ ਗਈ ਤੇ ਚੰਗਾ ਇਹਦਾ ਦੁੱਧ ਦਿੱਤਾ ਵਾ ਪਹਿਲਾਂ ਵਾਲੇ ਸੂਇਆਂ ਦੇ ਵਿੱਚ। ਤੇ ਬਾਕੀ ਆਪਾਂ ਡਿਟੇਲ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਬਾਅਦ ਦੇ ਵਿੱਚ ਤੁਹਾਨੂੰ ਆਪਾਂ ਤੋਰ ਕੇ ਦਿਖਾਵਾਂਗੇ। ਜਿਹਨੂੰ ਵੀ ਪਸੰਦ ਆਉਂਦੀ ਆ, ਤੁਸੀਂ ਆਪਦੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋਗੇ। ਤੇ ਆਜੋ, ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਂਦੇ ਆ ਤੇ ਸਾਰੀ ਡਿਟੇਲ ਲੈ ਕੇ ਦਿੰਨੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਆਪਣਾ ਨਾਂ ਦੱਸ ਦਿਓ।
ਬਾਈ ਬੱਬੂ।
ਠੀਕ ਆ। ਤੇ ਜਿਹੜੀ ਆਪਾਂ ਇਹ ਗਾਂ ਵੇਚਣ ਲੱਗੇ ਆਂਗੇ, ਆਪਣੇ ਘਰ ਦੀ ਕੋਈ ਆ ਇਹ, ਹਨਾ?
ਹਾਂਜੀ। ਹਾਂਜੀ ਬਾਈ।
ਠੀਕ ਆ। ਕਿਹੜਾ ਸੂਆ ਸੂਈ ਆ ਬਾਈ ਇਹ?
ਤੀਜਾ ਸੂਆ ਸੂਈ ਆ ਬਾਈ।
ਤੀਜਾ ਸੂਆ ਸੂਈ ਆ। ਕਦੋਂ ਸੂਈ ਆ?
ਇਹ ਕੱਲ ਸੂਈ ਆ ਬਾਈ।
ਠੀਕ ਆ, ਕੱਲ ਸੂਈ ਆ, ਤਾਜ਼ੀ ਹੋਈ ਆ ਮਤਲਬ, ਹਨਾ?
ਹਾਂਜੀ, ਤਾਜ਼ੀ।
ਠੀਕ ਹੈ। ਤੇ ਪਹਿਲਾਂ ਵਾਲੇ ਸੂਏ ਦੇ ਵਿੱਚ ਇਹਨੇ ਕਿੰਨਾ ਦੁੱਧ ਦਿੱਤਾ ਗਾ?
22 ਲੀਟਰ ਪਲੱਸ ਦਿੱਤਾ ਬਾਈ।
22 ਤੋਂ ਪਲੱਸ ਹੀ ਦਿੱਤਾ ਗਾ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ। ਤੇ ਇਸ ਵਾਰ ਫਿਰ ਕੀ ਉਮੀਦ ਆ ਗਈ?
ਇਸ ਵਾਰ ਬਾਈ ਸਾਂਭ ਸੰਭਾਲ ਦੇ ਸਿਰ ਤੇ ਆ।
ਠੀਕ ਹੈ।
26 ਲੀਟਰ ਦੇ ਸਕਦੀ ਹੈ।
25-26 ਲੀਟਰ ਤਾਂ ਦੇ ਸਕਦੀ ਆ ਹਨਾ, ਜਦੋਂ ਇੰਨਾ ਦਿੱਤਾ ਗਾ।
ਹਾਂ।
ਤੇ ਬਾਕੀ ਫਿਰ ਸਾਂਭ ਸੰਭਾਲ ਦੇ ਖੁਰਾਕ ਦੇ ਸਿਰ ਤੇ ਆ ਹਨਾ, ਵੱਧ ਵੀ ਸਕਦੀ ਆ, ਘਟ ਵੀ ਸਕਦੀ ਆ ਨਾ। ਬਾਕੀ ਵੱਛੀ ਆ ਮਗਰ ਹਨਾ। ਇਹ ਟਰਾਈ ਸੀਮਨ ਦੀ ਆ ਹਨਾ?
ਹਾਂਜੀ, ਹਾਂਜੀ।
ਠੀਕ ਹੈ। ਤੇ ਦੋਸਤੋ, ਵੱਛੀ ਦੇਖ ਸਕਦੇ ਹੋ ਦੁਬਾਰੇ ਫੇਰ।
ਚੰਗੇ ਸੀਮਨ ਦੀ ਹੈਗੀ ਤੇ ਵੱਛੀ ਆਈ ਵੀ ਬਹੁਤ ਸੋਹਣੀ ਹੈਗੀ ਤੇ ਨਾੜਗਾ ਨਾਲ ਆ, ਦੁਬਾਰੇ ਫੇਰ ਦੇਖ ਸਕਦੇ ਹੋਗੇ। ਬਿਲਕੁਲ ਤਾਜੀ ਇਹ ਗਾਂ ਸੂਈ ਵੀ ਹੈਗੀ। ਤੇ ਬਾਕੀ ਚੋਣ ਚਾਣ ਚ ਕਿਵੇਂ ਆ ਬਾਈ, ਬੌਲਾ ਕੱਢਿਆ ਹੋਊਗਾ?
ਪੂਰੀ ਵਧੀਆ ਬਾਈ, ਆਪਦਾ ਤਸੱਲੀ ਕਰਕੇ ਲਿਜਾ ਜਿਹੜੇ ਬੰਦੇ ਨੇ ਵੀ ਲੈ ਕੇ ਜਾਣੀ ਆ, ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ, ਠੀਕ ਹੈ, ਓਕੇ ਆ ਜਮਾ ਧਾਰ ਧੂਰ ਥਣਾ ਥੁਣਾ ਨੂੰ?
ਹਾਂਜੀ ਹਾਂਜੀ, ਓਕੇ ਆ ਜੀ, ਓਕੇ।
ਠੀਕ ਹੈ। ਤੇ ਬਾਈ ਰੇਟ ਆਪਾਂ ਕਿੰਨਾ ਕਰਦੇ ਆ ਇਹਦਾ?
ਬਾਈ ਰੇਟ ਫੋਨ ਤੇ ਕਰਾਂਗੇ।
ਅੱਛਾ, ਰੇਟ ਫੋਨ ਤੇ ਹੋ ਜਾਊਗਾ।
ਹਾਂਜੀ ਹਾਂਜੀ।
ਠੀਕ ਆ, ਤੇ ਖੋਲ ਕੇ ਇਹਦਾ ਗੇੜਾ ਦਵਾ ਦੇ। ਲਓ ਵੀ ਦੋਸਤੋ, ਰੇਟ ਫੋਨ ਤੇ ਹੋਊਗਾ ਤੇ ਬਾਕੀ ਡਿਟੇਲ ਆਪਾਂ ਤੁਹਾਨੂੰ ਲੈਤੀ ਆ। ਕਈ ਵਾਰੀ ਕੋਈ ਗੱਲਬਾਤ ਰਹਿ ਜਾਂਦੀ ਆ ਤਾਂ ਉਹ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਸਕਦੇ ਹੋਗੇ। ਇੱਥੇ ਆ ਕੇ ਤਸੱਲੀ ਕਰਿਓ, ਗਾਂ ਚੰਗੀ ਹੈਗੀ, ਸਾਫ ਸੁਥਰੀ ਆ, ਬਾਕੀ ਘਰ ਰੱਖਣ ਲਈ ਬਹੁਤ ਵਧੀਆ ਹੈਗੀ, ਕਿਉਂਕਿ ਕ੍ਰੋਸ ਦੇ ਕਾਰਨ ਇਹਦੀ ਫੈਟ ਵੀ ਵਧੀਆ ਰਹੂਗੀ। ਜਿਹਨੇ ਦੁੱਧ ਪੀਣ ਨੂੰ ਲੈਣੀ ਆ ਉਹਦੇ ਲਈ ਵੀ ਠੀਕ ਵਧੀਆ ਰਹੂਗੀ ਪੂਰੀ ਇਹ, ਤੇ ਕਿਉਂਕਿ ਫੈਟ ਇਹਦੀ ਚੰਗੀ ਰਹਿਣੀ ਆ। ਬਾਕੀ ਸਾਫ ਸੁਥਰੀ ਆ ਸਾਰੇ ਪੱਖਾਂ ਤੋਂ, ਦੇਖ ਸਕਦੇ ਹੋ ਤੁਸੀਂ। ਬਾਡੀ ਬਣਤਰ ਦੀ ਵੀ ਚੰਗੀ ਆ, ਅਡਰ ਬਹੁਤ ਸੋਹਣਾ ਹੈਗਾ ਤੇ ਸਪੇਸ ਵੀ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਬੈਕ ਸਾਈਡ ਤੋਂ ਤੁਸੀਂ ਦੁਬਾਰੇ ਦੇਖ ਸਕਦੇ ਹੋ, ਥੋੜ੍ਹੀਆਂ ਜਿਹੀਆਂ ਭਲਾਂ ਹਜੇ ਤਾਜੀ ਸੂਈ ਕਰਕੇ। ਸਾਫ ਸੁਥਰੀ ਹੈਗੀ, ਸਾਰੇ ਪੱਖਾਂ ਤੋਂ ਸਾਫ ਸੁਥਰੀ ਹੈਗੀ, ਪੂਰੀ ਵਧੀਆ ਹੈਗੀ। ਤੇ ਮਿਲਕ ਵੇਨ ਵੀ ਤੁਸੀਂ ਦੇਖ ਸਕਦੇ ਹੋ ਚੰਗੀ ਆਉਂਦੀ ਹੈਗੀ ਤੇ ਥਣ ਵੀ ਬਹੁਤ ਚੰਗੇ ਹੈਗੇ। ਤੇ ਬਾਕੀ ਤਸੱਲੀ ਤੁਸੀਂ ਕਰਨੀ ਆ, ਆ ਕੇ ਆਪਦੀ ਫੁੱਲ ਤਸੱਲੀ ਕਰ ਸਕਦੇ ਹੋਗੇ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ।